ਇਹ ਵੀ ਜ਼ਰੂਰੀ
A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਇਸ ਸਮੇਂ ਅਸੀਂ ਖੜੇ ਹਾਂ ਵਿਰਦੀ ਕ੍ਰੀਏਟਿਵ ਫਿਊਚਰ ਕਿਚਨ, ਜੋ ਕਿ ਕਿਚਨ ਦਾ ਸਮਾਨ ਬਣਾਉਂਦੇ ਨੇ। ਜੋ ਇਸ ਵੇਲੇ ਅਸੀਂ ਇਸ ਫੈਕਟਰੀ ਦੇ ਵਿੱਚ ਖੜੇ ਹਾਂ, ਜੋ ਕੁਰਾਲੀ ਦੇ ਬਿਲਕੁਲ ਨਜ਼ਦੀਕ ਹੈ, ਤੇ ਇੱਥੇ ਜੋ ਲੋਕਿੰਦਰ ਧੀਮਾਨ ਜੀ ਨੇ, ਜਿਨ੍ਹਾਂ ਨੂੰ ਪਿਆਰ ਦੇ ਨਾਲ ਲੱਕੀ ਵੀ ਕਿਹਾ ਜਾਂਦਾ ਹੈ, ਸੋ ਉਹਨਾਂ ਦੀ ਫੈਕਟਰੀ ਹੈ ਇਹ। ਉਹਨਾਂ ਦੇ ਵੱਲੋਂ ਜੋ ਕਿਚਨ ਤਿਆਰ ਕੀਤੀਆਂ ਜਾਂਦੀਆਂ ਨੇ। ਤੇ ਆਓ ਆਪਾਂ ਹੁਣ ਇਹਨਾਂ ਦੇ ਆਫਿਸ ਦੇ ਵਿੱਚ ਚੱਲਦੇ ਆਂ ਅਤੇ ਗੱਲਬਾਤ ਕਰਦੇ ਆਂ ਆਪਣੇ ਲੱਕੀ ਜੀ ਦੇ ਨਾਲ। ਤੇ ਆਓ ਇਹ ਜਾਣਕਾਰੀ ਤੁਹਾਨੂੰ ਸਾਰੀ ਦਿਖਾਉਂਦੇ ਹਾਂ। ਲੱਕੀ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
How are you?
ਬਸ fine।
ਠੀਕ ਹੈ ਜੀ?
ਹਾਂਜੀ, ਵਧੀਆ ਜੀ, ਵਧੀਆ।
ਵਧੀਆ। ਸੋ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਸੀਂ ਇਹ ਨਵੇਂ ਕੰਮ ਦੀਆਂ, ਬਹੁਤ ਅੱਛਾ ਕੰਮ ਹੈ।
ਹਾਂਜੀ, ਹਾਂ।
ਸੋ ਬੈਠੋ 2 ਮਿੰਟ, ਤੇ ਇਹਦੇ ਬਾਰੇ ਥੋੜੀ ਜਿਹੀ ਮਤਲਬ ਕਿ ਜਾਣਕਾਰੀ ਵੀ ਦੇਵੋ, ਜੋ ਆਪਣੇ ਕੋਲ ਆਪਾਂ ਕੀ ਕੀ ਕਰਦੇ ਹਾਂ।
ਭਾਜੀ, ਆਪਣੀ ਫਰਮ ਦਾ ਨਾਮ ਹੈ ਜੀ ਬਾਇਓਫੋਰਜ।
ਜੀ।
ਤੇ ਇਸ ਦੇ ਵਿੱਚ ਆਪਣਾ ਬ੍ਰਾਂਡ ਹੈ ਜੀ ਵੀ ਕ੍ਰੀਏਟਿਵ ਫਿਊਚਰ ਕਿਚਨ, ਯਾਨੀ ਕਿ ਵਿਰਦੀ ਕ੍ਰੀਏਟਿਵ ਫਿਊਚਰ ਕਿਚਨ।
ਓਕੇ।
ਤੇ ਇਸ ਬ੍ਰਾਂਡ ਦੇ ਅੰਡਰ ਅਸੀਂ ਇੰਟੀਰੀਅਰ ਦੇ ਰਿਲੇਟਡ ਸਾਰੀ ਵਰਕ ਕਰਦੇ ਹਾਂ। ਜਿਸ ਤਰ੍ਹਾਂ ਕਿਸੇ ਨੇ, ਅੱਜ ਕੱਲ੍ਹ ਲੋਕ ਘਰ ਬਣਾਉਂਦੇ ਆ, ਆਪਣੇ ਸੁਪਨਿਆਂ ਦਾ ਘਰ ਬਣਾਉਂਦੇ ਆ।
ਬਿਲਕੁਲ ਜੀ।
ਤੇ ਉਸ ਘਰ ਨੂੰ ਸੁਪਨਿਆਂ ਦਾ ਡ੍ਰੀਮ ਹਾਊਸ ਬਣਾਉਣ ਦੀ ਸਾਡੀ ਥੋੜੀ ਜ਼ਿੰਮੇਵਾਰੀ ਹੁੰਦੀ ਹੈ ਤੇ ਅਸੀਂ ਆਪਣੇ ਦਿਲ ਨਾਲੋਂ ਚਾਹ ਕੇ ਵੱਧ ਅਸੀਂ ਸੋਚਦੇ ਹਾਂ ਵੀ ਜਿਹਨੂੰ ਘਰ ਬਣਾ ਕੇ ਦਈਏ ਤਾਂ ਉਹਨੂੰ ਸੁਪਰ ਘਰ ਬਣਾ ਕੇ ਦਈਏ।
ਵਾਹ ਜੀ ਵਾਹ।
ਬਸ ਇਹ ਸਾਡਾ ਡ੍ਰੀਮ ਹੈ ਜੀ। ਤੇ ਇਸ ਡ੍ਰੀਮ ਨੂੰ ਆਪਾਂ ਹਾਈਟੈਕ ਮਸ਼ੀਨਾਂ ਜੋ ਆਪਾਂ ਨੇ ਇੰਪੋਰਟ ਕਰਵਾਈਆਂ ਜੀ ਸਾਰੀਆਂ ਜਰਮਨ ਤੋਂ, ਤੇ ਉਹਨਾਂ ਮਸ਼ੀਨਾਂ ਦੇ ਰਾਹੀਂ ਅਸੀਂ ਸਾਰੀ ਵਰਕਿੰਗ ਕਰਦੇ ਹਾਂ।
ਅੱਛਾ ਜੀ। ਓਕੇ ਜੀ। ਜੀ।
ਜਿਸ 'ਚ ਅਸੀਂ 10 ਸਾਲ ਦੀ ਰਿਟਨ ਗਾਰੰਟੀ ਦਿੰਦੇ ਹਾਂ ਕਿਚਨ ਦੀ, ਐਕਸੈਸਰੀ ਦੀ, ਕੋਈ ਵੀ 1% ਦੀ ਤੁਹਾਨੂੰ ਹਿਡਨ ਚਾਰਜੇਸ ਨਹੀਂ ਹੈ।
ਅੱਛਾ ਜੀ।
ਕੋਈ ਪ੍ਰੋਬਲਮ ਆ ਜਾਂਦੀ ਤੁਹਾਡਾ, ਤੁਸੀਂ ਸਿਰਫ ਕਾਲ ਕਰਨੀ ਹੈ ਔਰ ਤੁਹਾਡਾ ਫ੍ਰੀ ਆਫ ਕਾਸਟ ਸਾਰਾ।
ਸਾਰਾ ਕੰਮ ਕਰਕੇ ਦੇਣਾ।
ਹਾਂਜੀ।
10 ਸਾਲ।
10 ਸਾਲ, 10 ਸਾਲ 'ਚ ਕੋਈ ਵੀ ਪ੍ਰੋਬਲਮ ਆ ਗਈ ਤਾਂ ਅਸੀਂ ਫ੍ਰੀ ਆਫ ਕਾਸਟ ਬੈਠੇ ਹਾਂ।
ਵਾਹ ਜੀ।
ਇਹ ਤੁਹਾਨੂੰ ਬਕਾਇਦਾ ਇਦਾਂ ਗੱਲਾਂ 'ਚ ਨਹੀਂ, ਕੋਈ ਲੇਬਰ ਨਹੀਂ, ਕੋਈ ਆਉਣ ਜਾਣ ਦਾ ਖਰਚਾ ਨਹੀਂ ਜੀ, ਕੋਈ ਕੁਛ ਨਹੀਂ।
ਉਹਦੀ ਕੋਈ ਲੇਬਰ ਵੀ ਨਹੀਂ,
ਜਿੱਥੇ ਚਾਹੇ ਉਹ ਅੰਮ੍ਰਿਤਸਰ ਹੋਵੇ, ਚਾਹੇ ਮਲੇਰਕੋਟਲੇ ਹੋਵੇ, ਚਾਹੇ ਅਸੀਂ ਕਾਂਗੜਾ ਵੀ ਕਿਚਨ ਫਿੱਟ ਕਰੀ ਹੈ।
ਜੀ।
ਪਰ ਰੱਬ ਦੀ ਕਿਰਪਾ ਇੰਨੀ ਹੈ ਵੀ ਜਿੱਥੇ ਅਸੀਂ ਅੱਜ ਤੱਕ ਕੰਮ ਕਰਿਆ, ਸਾਨੂੰ ਦੁਬਾਰਾ ਜਾਣ ਦੀ, ਕਹਿਣ ਦਾ ਮਤਲਬ ਕੋਈ ਕੰਪਲੇਂਟ ਦੀ ਪ੍ਰੋਬਲਮ ਆਈ ਨਹੀਂ।
ਜੀ, ਸੋ ਇਹ ਵੀ ਸੁਣਿਆ ਕਿ ਸ਼ਿਮਲੇ ਵਗੈਰਾ ਹਿਮਾਚਲ ਦੇ ਵਿੱਚ ਤੁਹਾਡਾ ਬੜਾ ਕੰਮ, ਇਹ ਕਾਰੋਬਾਰ ਦਾ ਕੰਮ ਉੱਥੇ ਕਰਵਾਇਆ ਜਾਂਦਾ।
ਹਾਂਜੀ, ਹਾਂਜੀ। ਕਾਂਗੜਾ, ਸ਼ਿਮਲਾ, ਨਾਹਨ, ਊਨਾ, ਬਿਲਾਸਪੁਰ, ਸਾਰੀ ਜਗ੍ਹਾ ਸਾਡੀਆਂ ਕਿਚਨਸ ਆਲਰੇਡੀ ਲੱਗੀਆਂ ਹੋਈਆਂ ਹੈ।
ਲੱਗੀਆਂ ਹੋਈਆਂ।
ਹਾਂਜੀ, ਹਾਂਜੀ।
ਠੀਕ ਹੈ ਜੀ। ਸੋ ਜਿਹੜੀ ਇਹ ਆਪਣੇ ਮਸ਼ੀਨਰੀ ਹੈ, ਤੁਸੀਂ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦਿਖਾ ਦਿਓ, ਕਿਉਂਕਿ ਦਰਸ਼ਕਾਂ ਨੂੰ ਪਤਾ ਵੀ ਲੱਗ ਸਕੇ, ਹੈ ਨਾ ਜੀ, ਕਿ ਆਪਾਂ ਫੈਕਟਰੀ ਦੇ ਵਿੱਚ ਆਏ ਹਾਂ।
ਕੋਈ ਨਹੀਂ, ਆਪਾਂ ਮਸ਼ੀਨਰੀ ਦਾ ਮਸ਼ੀਨਰੀ ਦਾ ਆਪਾਂ ਪ੍ਰੋਪਰ ਪੂਰਾ ਸੈਟਅਪ ਦਿਖਾਵਾਂਗੇ, ਕੱਲੀ ਕੱਲੀ ਮਸ਼ੀਨ ਤੇ ਕੱਲੀ ਕੱਲੀ ਵਰਕਿੰਗ ਆਪਾਂ ਤੁਹਾਨੂੰ ਸਾਰੀ ਸਮਝਾਉਂਦੇ ਹਾਂ।
ਜੀ।
ਚਲੋ ਆ ਜਾਓ, ਠੀਕ ਭਾਜੀ, ਇਹ ਸਾਡੀ CNC machine ਹੈ ਜੀ।
ਚੱਲੀਏ ਅੰਦਰ।
ਇਸ ਤੇ ਆਪਾਂ ਕੋਈ ਵੀ 3D ਡੋਰ, 3D ਕੋਈ ਵੀ ਜੋ ਤੁਸੀਂ ਪ੍ਰਿੰਟਰੈਸਟ ਜਾਂ ਕਿਸੇ ਤੋਂ ਡਿਜ਼ਾਈਨ ਦੇਖਦੇ ਹੋ ਨਾ, ਉਹ ਤੁਸੀਂ ਸਾਨੂੰ ਫੋਟੋ ਦਿਖਾਣੀ ਹੈ, ਉਹ ਐਜ਼ it is ਅਸੀਂ ਉਹ ਡਿਜ਼ਾਈਨਿੰਗ ਇਸ ਤੇ ਕਰਦੇ ਹਾਂ। ਜਿਸ ਤਰ੍ਹਾਂ ਕਿ ਮੈਂ ਇੱਕ ਤੁਹਾਨੂੰ ਸੈਂਪਲ ਦਿਖਾਉਂਦਾ ਨਾ, ਇਹ ਕਟਿੰਗ ਕਰੀ ਹੋਈ ਹੈ ਜੀ, ਇਹ CNC cutting ਸਾਰੀ ਇਸ ਤੇ ਹੀ ਹੁੰਦੀ ਹੈ। ਇਸ ਤੇ ਜਿਸ ਤਰ੍ਹਾਂ ਕੋਈ ਕਈ ਰਿਲੀਜਨ ਨਾਲ ਜ਼ਿਆਦਾ ਜੁੜੇ ਹੁੰਦੇ ਹੋ, ਕੋਈ ਕਹਿੰਦਾ ਵੀ ਸਾਡੇ ਘਰ ਬਹੁਤ ਸੋਹਣਾ ਮੰਦਿਰ ਬਣੇ, ਹੈ ਨਾ, ਸਾਰਾ ਕੁਝ ਉਹ ਅਸੀਂ ਪ੍ਰੋਪਰ ਇਸ ਤੇ ਡਿਜ਼ਾਈਨਿੰਗ ਕਰਕੇ CNC ਤੇ ਬਣਾ ਕੇ ਦਿੰਦੇ ਹਾਂ, ਜਿਸ ਨਾਲ ਕਿ ਐਕੂਰੇਸੀ ਤੇ ਕੁਆਲਿਟੀ 'ਚ ਇੱਕ ਨੰਬਰ ਆਉਂਦੀ ਹੈ।
ਡਿਜ਼ਾਈਨ ਭਾਵੇਂ ਅਗਲਾ ਆਪ ਦਵੇ, ਕੋਈ ਵੀ ਕਸਟਮਰ ਹੈ, ਆਪ ਦਵੇ,
ਡਿਜ਼ਾਈਨ ਭਾਜੀ, ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਮੈਨੂੰ ਆਪਣੀ ਫੋਟੋ ਦਿਓ, ਮੈਂ ਫੋਟੋ ਤੁਹਾਡੀ ਮਸ਼ੀਨ 'ਚ ਪਾਣੀ, ਤੁਹਾਡੀ ਫੋਟੋ ਲੱਕੜ ਹਾਂਜੀ, ਹਾਂਜੀ।
ਫੋਟੋ ਹੀ ਬਣ ਜਾਣੀ ਹੈ। Very good, very good. ਸੋ ਬਹੁਤ ਵਧੀਆ ਹੈ ਜੀ ਇਹ ਤੁਹਾਡਾ, ਮਤਲਬ ਕਿ ਆਪਣੇ ਇਹ ਕੁਰਾਲੀ ਦੇ ਵਿੱਚ ਸ਼ਾਇਦ ਹੈ ਵੀ ਨਹੀਂ
ਇਹ ਆਪਣੇ ਭਾਜੀ ਕੁਰਾਲੀ ਮੋਹਾਲੀ ਦੇ ਵਿੱਚ ਨਾ ਤਕਰੀਬਨ ਅਸੀਂ ਕੋਸ਼ਿਸ਼ ਕੀਤੀ ਹੈ ਵੀ ਸਭ ਤੋਂ ਟੌਪ ਕਲਾਸ ਮਸ਼ੀਨਾਂ ਲਾਈਏ ਤੇ ਟੌਪ ਕਲਾਸ ਹੀ ਕੁਆਲਿਟੀ ਦਈਏ ਵਰਕਰਾਂ ਨੂੰ। ਜੀ। ਜੇ ਇਹ ਆਪਣੀ ਹੈ ਜੀ ਟੇਪਿੰਗ ਵਾਲੀ ਮਸ਼ੀਨ ਹੈ, ਇਹਨੂੰ ਥਰੂ ਫਿਟ ਕਹਿੰਦੇ ਆ ਜੀ। ਇਹ ਆਟੋਮੈਟਿਕ ਮਸ਼ੀਨ ਹੈ ਜੀ।
ਅੱਛਾ ਜੀ।
ਇਸ ਦੇ ਵਿੱਚ ਕੋਈ ਉਹ ਨਹੀਂ ਹੈ ਜੀ, ਇਸ 'ਚ ਆਪਾਂ 2 mm ਮੋਟੀ ਥਿਕਨੈਸ ਦੀ ਟੇਪ ਜੀ। ਤੇ ਪ੍ਰੋਪਰ ਟੱਚ ਸਕਰੀਨ ਹੈ, ਇਸ ਤੇ ਪ੍ਰੋਪਰ ਆਪਾਂ ਸਿਸਟਮ ਦਿੱਤਾ ਹੋਇਆ ਹੈ। ਸਿਰਫ ਤੁਸੀਂ ਕਹਿਣ ਦਾ ਮਤਲਬ ਇਹਨੂੰ ਮੋਡ ਦੱਸਣੇ ਹੈ ਵੀ ਤੁਸੀਂ ਕੀ ਕੰਮ ਕਰਨਾ ਹੈ। ਇੱਥੇ ਜਾਓ ਮੈਨਿਊ ਤੇ, ਰਾਊਂਡ ਕਰਨਾ ਹੈ, ਸਕੁਏਅਰ ਕਰਨਾ ਹੈ, ਜਿੱਦਾਂ ਦੀ ਤੁਸੀਂ ਕਹੋਗੇ ਉਦਾਂ ਦੀ ਟੇਪ ਇਹ ਤੇ ਮਸ਼ੀਨ ਤੇ ਲੱਗ ਜਾਂਦੀ ਹੈ, ਜਿਸ ਨਾਲ ਕਿ ਸ਼ਟਰ ਦੀ ਕੁਆਲਿਟੀ ਬਹੁਤ ਵਧੀਆ ਆਉਂਦੀ ਹੈ।
ਇਹ ਟੇਪਾਂ ਦੇ ਰੋਲ ਪਏ ਨੇ?
ਹਾਂਜੀ, ਹਾਂਜੀ, ਇਹ ਟੇਪਾਂ ਦੇ ਰੋਲ ਹੈ ਇਸ 'ਚ, ਯਾਨੀ ਕਿ 2 mm, 0.8, 1.5 mm ਤੱਕ ਦੀਆਂ ਸਾਰੀਆਂ ਟੇਪਾਂ ਇਸ 'ਚ ਲੱਗਦੀਆਂ ਜੀ। ਇਹ ਟੇਪ ਦੀ ਮਸ਼ੀਨ ਲੈਣ ਦਾ, ਕੁਆਲਿਟੀ ਦਾ ਇਸ ਦਾ ਫਰਕ ਸਾਨੂੰ ਤਾਂ ਹੈ ਕਿ ਜਦੋਂ ਕਾਰਪੈਂਟਰ ਜਾਂ ਕੋਈ ਵੀ ਆਪਾਂ ਕਿਸੇ ਵਰਕਰ ਤੋਂ ਲਈ, ਉਹ 0.8 ਤੋਂ ਵੱਧ ਟੇਪ ਨਹੀਂ ਲਗਾ ਸਕਦਾ, ਕਿਉਂ ਕਟਿੰਗ ਨਹੀਂ ਹੁੰਦੀ। ਇਸ ਤੇ ਅਸੀਂ 2 mm ਮੋਟੀ ਟੇਪ, ਤੁਸੀਂ ਦੇਖੋ ਆ ਜਿਸ ਤਰ੍ਹਾਂ 2 mm ਮੋਟੀ ਟੇਪ ਹੈ, ਇਹਨੂੰ ਆਪਾਂ ਤੋੜ ਵੀ ਨਹੀਂ ਸਕਦੇ। ਆਹ ਦੇਖੋ, ਇਹਨੂੰ ਤੋੜ ਤੱਕ ਨਹੀਂ ਸਕਦੇ। ਇਹ ਮਸ਼ੀਨ ਇਸੇ ਲਈ ਸਪੈਸ਼ਲ ਹੈ ਕਿ ਆਪਾਂ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਾ ਕਰੀਏ। ਉਸ ਤੋਂ ਬਾਅਦ ਇੱਕ ਆਪਣੀ ਆ ਮਿਨੀ ਫਿਕਸ ਹੈ ਜੀ, ਜੋ ਅੱਜ ਕੱਲ੍ਹ ਆਪਾਂ ਲੇਟੈਸਟ ਵਰਕ ਕਰਦੇ ਹਾਂ, ਮਿਨੀ ਫਿਕਸ ਦੇ ਵਿੱਚ ਕਰਦੇ ਹਾਂ ਜੀ। ਮਿਨੀ ਫਿਕਸ ਨਾਲ ਕੀ ਹੁੰਦਾ ਹੈ ਕਿ ਜਿਹੜਾ ਕੋਈ ਵੀ ਬਾਕਸਿਸ ਬਣਦੇ ਆ, ਉਹਨੂੰ ਆਪਾਂ ਕਿਤੇ ਵੀ ਓਪਨਲੀ ਟਰਾਂਸਪੋਰਟ ਕਰ ਸਕਦੇ ਹਾਂ। ਓਪਨਲੀ ਕੋਈ ਵੀ ਇੱਕ ਕਹਿਣ ਦਾ ਮਤਲਬ 10th ਦਾ ਬੱਚਾ ਵੀ ਉਸ ਨੂੰ ਅਸੈਂਬਲ ਕਰ ਸਕਦਾ ਹੈ। ਅਸੀਂ ਉਸ ਕਿਚਨ ਦੇ ਵਿੱਚ ਪ੍ਰੋਪਰ ਗਾਈਡ ਮੈਨੂਅਲ ਦਿੰਦੇ ਹਾਂ, ਜਿਸ 'ਚ ਪ੍ਰੋਪਰ ਲਿਖਿਆ ਹੁੰਦਾ ਹੈ ਵੀ ਤੁਸੀਂ ਇਸ ਤਰ੍ਹਾਂ ਆਪਣੀ ਕਿਚਨ ਨੂੰ ਓਪਨ ਕਰ ਸਕਦੇ ਹੋ। ਜੇ ਤੁਸੀਂ ਕਿਚਨ ਸ਼ਿਫਟ ਕਰਨਾ ਚਾਹੁੰਦੇ ਹੋ, ਤੁਸੀਂ ਆਪਣੀ ਬਕਾਇਦਾ ਨਾਰਮਲ ਤਰੀਕੇ ਨਾਲ ਸ਼ਿਫਟ ਵੀ ਕਰ ਸਕਦੇ ਹੋ ਤੇ ਕੋਈ ਤੋੜ ਭੰਨ ਕੁਝ ਨਹੀਂ ਹੋਏਗੀ ਉਸ। ਇਹ ਭਾਜੀ ਆਪਣੀ ਪ੍ਰੈਸ ਮਸ਼ੀਨ ਹੈ ਜੀ।
ਓਕੇ ਜੀ।
ਇਸ ਦੇ ਨਾਲ ਅਸੀਂ ਕੀ ਕਰਦੇ ਹਾਂ, ਜੋ ਵੀ ਲੈਮੀਨੇਟਸ ਹੈ ਉਹਨੂੰ ਆਪਾਂ ਪ੍ਰੈਸਿੰਗ ਤੇ ਕੋਈ ਹਰੇਕ ਤਰ੍ਹਾਂ ਦਾ ਮਾਈਕਾ ਅਸੀਂ ਪ੍ਰੈਸ ਨਾਲ ਹੀ ਲਾਉਂਦੇ ਹਾਂ। ਇਸ ਤੇ ਇਹ ਘੱਟੋ ਘੱਟ 70 ਟਨ ਦੇ ਕਰੀਬ ਵਜਨ ਦਾ ਆਪਾਂ ਪ੍ਰੈਸਿੰਗ ਦੇ ਨਾਲ ਮਾਈਕਾ ਲਗਾਉਂਦੇ ਹਾਂ।
70 ਟਨ?
ਹਾਂਜੀ, ਹਾਂਜੀ।
ਬੱਲੇ, ਬੱਲੇ।
ਜਿਸ ਨਾਲ ਕੀ ਹੁੰਦਾ ਹੈ ਕਿ ਕੋਈ ਮਾਈਕੇ ਦੇ ਵਿੱਚ ਬਬਲ ਵਗੈਰਾ ਨਹੀਂ ਆਉਂਦਾ, ਫੁੱਲਣੇ ਦੇ ਕੋਈ ਚਾਂਸਸ ਨਹੀਂ ਹੁੰਦੇ ਵੀ ਮਾਈਕਾ ਫਲੈਟ ਹੋ ਜਾਏਗਾ ਜੀ, ਇੱਕਦਮ ਫਲੈਟ ਹੋ ਜਾਏਗਾ।
ਸਰਮਾਈਕਾ ਐਨ ਬਿਲਕੁਲ
ਹਾਂਜੀ।
ਜੀ, ਸੋ ਬਹੁਤ ਅੱਛਾ ਜੀ। ਸੋ ਇਹ ਕਿੰਨੇ, ਮਤਲਬ ਕਿ ਇਹਦੇ ਵਿੱਚ ਕਾਫੀ
ਇਹਦੇ 'ਚ ਅਸੀਂ ਇੱਕ ਵਾਰ 'ਚ 100 ਬੋਰਡ ਇਕੱਠਾ ਪ੍ਰੈਸ ਕਰਦੇ, ਸਰਮਾਈਕਾ ਲਗਾ ਦਿੰਦੇ, 100 ਬੋਰਡ ਤੱਕ ਲਗਾ ਹਾਂਜੀ, ਹਾਂਜੀ।
100 ਬੋਰਡ ਤੱਕ। ਮਤਲਬ ਕਿ ਚਲੋ ਵਧੀਆ ਹੈ, ਪ੍ਰੋਡਕਸ਼ਨ ਵੀ ਵੱਧਦੀ ਹੈ ਤੇ ਹੱਥ ਨਾਲ ਕੰਮ ਬਹੁਤ ਘੱਟ ਹੁੰਦਾ ਹੈ।
ਹਾਂਜੀ, ਹਾਂਜੀ। ਮਸ਼ੀਨਿੰਗ ਦਾ ਬੈਸਟ ਪਾਰਟ ਹੈ, ਤੁਸੀਂ ਸਾਨੂੰ ਕੋਈ ਬੰਦਾ ਕਿਚਨ ਦਾ ਆਰਡਰ ਦਿੰਦਾ ਹੈ ਤਾਂ ਅਸੀਂ ਕਪੈਸਿਟੀ ਸਾਡੀ ਵੈਸੇ 3 ਦਿਨ 'ਚ ਅਸੀਂ ਕਿਚਨ ਬਣਾ ਦਿੰਦੇ ਹਾਂ। ਕੋਈ ਵੀ ਕਿਚਨ ਹਾਂਜੀ, ਹਾਂਜੀ।
ਸਾਨੂੰ ਆਰਡਰ ਦਿੰਦਾ।
ਅਸੀਂ 3 ਦਿਨ 'ਚ ਕਿਚਨ ਬਣਾ ਦਿੰਦੇ, ਬਟ ਪ੍ਰੋਡਕਸ਼ਨ ਸ਼ਡਿਊਲ ਦੇ ਕਾਰਨ ਅਸੀਂ ਫਿਰ ਵੀ 10 ਦਿਨ ਦਾ ਟਾਈਮ ਲੈਂਦੇ ਹਾਂ, ਜਿਸ ਤੇ ਅਸੀਂ ਫੁੱਲ ਕਿਚਨ ਬਣਾ ਕੇ ਦੇ ਦਿੰਦੇ ਹਾਂ। ਕਿਉਂ ਲਾਈਨ ਦੇ ਵਿੱਚ ਪਹਿਲਾਂ ਹੀ ਆਰਡਰ ਹੁੰਦੇ ਆ ਤੇ ਉਹ ਸਾਰੇ ਭੁਗਤਾਣੇ ਹੁੰਦੇ ਆ। ਫਿਰ ਜੇ ਅਸੀਂ ਹਰੇਕ ਨੂੰ ਹੀ 3 ਦਿਨ ਦਾ ਟਾਈਮ ਦੇ ਕੇ ਦਈਏ, ਉਹ ਫਿਰ ਕਹਿਣ ਦਾ ਕਮਿਟਮੈਂਟ ਦੀ
ਹਾਂ, ਜਿਹੜੇ ਪਹਿਲਾਂ ਆਰਡਰ ਆਏ ਹੁੰਦੇ ਆ, ਉਹ ਵੀ ਭੁਗਤਾਉਣੇ ਹੁੰਦੇ।
ਹਾਂਜੀ, ਹਾਂਜੀ।
ਠੀਕ ਹੈ ਜੀ।
ਵੈਸੇ ਅਸੀਂ 3 ਦਿਨ
ਲੇਬਰ ਵੀ ਦੇਖਣੀ ਪੈਂਦੀ ਹੈ ਨਾ ਵੀ ਲੇਬਰ ਆਪਣੇ ਕੋਲ ਕਿੰਨੀ ਹੈ।
ਹਾਂਜੀ, ਨਹੀਂ, ਲੇਬਰ ਦੇ ਵਿੱਚ ਆਪਣੇ ਕੋਲ ਕੋਈ ਸ਼ਾਰਟੇਜ ਨਹੀਂ ਹੈ ਜੀ। ਲੇਬਰ ਜਿੰਨੀ ਆਪਣੇ ਕੋਲ ਸਾਰੀ ਸਕਿਲਡ ਲੇਬਰ ਹੈ ਜੀ।
ਜੀ।
ਤਕਰੀਬਨ ਆਪਣੇ ਪਾਸ ਮੁਰਾਦਾਬਾਦ ਤੇ ਪੰਜਾਬ ਦੇ ਜਿੰਨੇ ਵੀ ਵਧੀਆ ਕਾਰੀਗਰ ਹੈ, ਅਸੀਂ ਉਹੀ ਪੁਆਇੰਟ ਰੱਖੇ ਹੋਏ ਆ। ਹੈਲਪਰ ਵਾਲਾ ਸਾਡੇ ਕੋਲ ਰੋਲ ਹੀ ਨਹੀਂ ਹੈ ਕੋਈ।
ਓਕੇ।
ਅਸੀਂ ਤਕਰੀਬਨ ਕਾਰੀਗਰ ਹੀ ਹਾਂਜੀ, ਹਾਂਜੀ।
ਸਾਰੇ ਕਾਰੀਗਰ ਨੇ। Very good.
ਅਸੀਂ ਉਹਨਾਂ ਨੂੰ ਰਹਿਣ ਦਾ, ਸਿਟਿੰਗ, ਸਾਰਾ ਕੁਝ ਆਪਣੇ ਇਨ ਫੈਕਟਰੀ ਦੇ ਵਿੱਚ ਹੀ ਦਿੱਤਾ ਹੋਇਆ। ਖਾਣਾ ਪੀਣਾ, ਟਰੈਵਲਿੰਗ, ਸਾਰਾ ਕੁਝ ਸਾਡਾ ਹੈ।
ਜੀ।
ਮੈਡੀਸਿਨ ਤੱਕ ਅਸੀਂ ਉਹਨਾਂ ਨੂੰ ਦਿੰਦੇ ਹਾਂ।
Very good, very good. ਹਾਂ, ਕੋਈ ਬਿਮਾਰ ਹੋ ਜਾਂਦਾ, ਕੋਈ ਆਉਣ ਜਾਣ ਦੇ ਵਿੱਚ ਕੋਈ, ਹੈ ਨਾ ਜੀ, ਕੋਈ ਕਿਤੇ ਵੀ ਦਿੱਕਤ ਚਲੋ ਆ ਜਾਂਦੀ ਹੈ, ਥਕਾਵਟ ਵੀ ਹੋ ਜਾਂਦੀ, ਜਿਸ ਤਰ੍ਹਾਂ ਤੁਸੀਂ ਸ਼ਿਮਲੇ ਜਾਂਦੇ ਆ, ਹੈ ਨਾ ਜੀ, ਹਿਮਾਚਲ ਦੇ ਵਿੱਚ ਜਾਂਦੇ ਆ, ਲੰਬਾ ਰੂਟ ਹੈ, ਹੈ ਨਾ ਜੀ?
ਹਾਂਜੀ। ਆਉਣ ਜਾਣ ਦੇ ਲਈ ਆਪਾਂ ਨੇ ਉਹਨਾਂ ਨੂੰ ਵਹੀਕਲ ਦਿੱਤੇ ਹੋਏ ਆ ਜੀ। ਜਿੱਥੇ ਵੀ ਜਾਣਾ ਉਹਨਾਂ ਨੂੰ ਡੀਜ਼ਲ ਪੈਟਰੋਲ ਫੁੱਲ ਕਰਕੇ ਦੇਈਦਾ ਹੈ, ਉਹਨਾਂ ਨੂੰ ਟਾਈਮ ਦੱਸ ਦਈਦਾ ਵੀ ਇੰਨੇ ਵਜੇ ਉੱਥੇ ਵਿਜ਼ਿਟ ਕਰ ਲਓ।
ਵਾਹ।
ਟਾਈਮ ਟੂ ਟਾਈਮ ਬੰਦੇ ਪਹੁੰਚ ਜਾਂਦੇ। ਵਰਕਿੰਗ ਸਾਡੀ 9 ਤੇ 9 ਹੈ। ਸੰਡੇ ਕੋਈ ਵੀ ਦਿਨ ਐਸਾ ਨਹੀਂ ਜਿਸ ਦਿਨ ਆਪਣੀ ਫੈਕਟਰੀ ਨਾ ਚੱਲਦੀ। ਅਸੀਂ ਇੱਕ ਦਿਨ ਦੀ ਵੀ ਛੁੱਟੀ ਨਹੀਂ ਕਰਦੇ ਜੀ।
ਅੱਛਾ ਜੀ।
24 ਘੰਟੇ ਦੀ ਸਰਵਿਸ ਹੈ।
ਸੰਡੇ ਵੀ?
ਸੰਡੇ ਵੀ ਸਾਡੀ ਵਰਕਿੰਗ ਚੱਲਦੀ ਹੈ।
ਵਰਕਿੰਗ ਹੈ।
ਹਾਂਜੀ, ਹਾਂਜੀ।
ਓਕੇ। ਇਹ ਕੋਈ ਕਟਰ ਹੈ ਜੀ, ਕਟਿੰਗ ਕਰਦੇ ਇਹਦੇ ਨਾਲ?
ਇਹ ਭਾਜੀ ਇਹਨੂੰ ਪੈਨਲ ਸਾਅ ਕਹਿੰਦੇ ਆ ਜੀ।
ਹਾਂਜੀ।
ਜਦੋਂ ਆਪਾਂ ਪ੍ਰੈਸਿੰਗ ਤੋਂ ਬਾਅਦ ਇਹਦਾ ਦੂਜਾ ਸਟੈਪ ਆ ਜਾਂਦਾ ਜੀ ਮਸ਼ੀਨ ਤੇ ਕਟਿੰਗ ਦਾ।
ਜੀ।
ਇਹ ਕਟਿੰਗ ਜੇ ਪੈਨਲ ਸਾਅ ਹੈ, ਜੋ ਵੀ ਕਟਿੰਗ ਕਰਦਾ ਹੈ, ਪ੍ਰੋਪਰ MM ਦੇ ਵਿੱਚ ਕਟਿੰਗ ਕਰਦਾ ਹੈ ਜੀ।
ਓਕੇ।
ਤੇ MM ਦੇ ਵਿੱਚ ਹੀ ਵਰਕਿੰਗ ਚੱਲਦੀ ਹੈ। ਇਸ ਦੀ ਕਟਿੰਗ ਇੱਕਦਮ ਐਕੂਰੇਸੀ ਹੁੰਦੀ ਹੈ ਜੀ, 00 ਹੈ, ਜਿਸ 'ਚ ਕਹਿਣ ਦਾ ਮਤਲਬ ਫਿਨਿਸ਼ਿੰਗ ਤੇ ਕਟਿੰਗ ਦੇ ਵਿੱਚ ਜਿਹੜੀ ਫਿਨਿਸ਼ਿੰਗ ਹੈ ਨਾ ਜੀ, ਉਹ ਇੱਕ A class ਹੁੰਦੀ ਹੈ।
ਅੱਛਾ ਜੀ।
ਹਾਂਜੀ, ਹਾਂਜੀ, ਇਹਦੇ 'ਚ ਡਾਇਮੰਡ ਕੱਟ ਕਟਰ ਲੱਗਿਆ ਹੋਇਆ ਜੀ।
ਹਾਂਜੀ।
ਵੀ ਕਹਿਣ ਦਾ ਮਤਲਬ ਡਾਇਮੰਡ ਕੱਟ ਕਟਰ ਦੀ ਕਾਸਟ ਹੀ 6600 ਰੁਪਏ ਦਾ ਇੱਕ ਕਟਰ ਪੈਂਦਾ ਜੀ ਸਾਨੂੰ। ਇਹ ਸਿਰਫ ਕਹਿਣ ਦਾ ਮਤਲਬ 10 ਬੋਰਡ ਕੱਟਦਾ ਜੀ।
ਜੀ।
ਉਸ ਤੋਂ ਬਾਅਦ ਇਹ ਕਹਿ ਦਿੰਦਾ ਵੀ ਮੈਨੂੰ ਨਹੀਂ।
ਵੀ ਬਸ ਹੁਣ
ਹੁਣ ਬਈ ਇਹ ਚੇਂਜ ਕਰੋ ਮੈਨੂੰ।
ਪਰ ਬੋਰਡ ਹੀ ਇੰਨਾ ਸਖਤ ਹੁੰਦਾ ਕਿ ਡਾਇਮੰਡ ਵੀ ਉਹਦੇ ਮੂਹਰੇ ਫਿੱਕਾ ਪੈ
ਹਾਂਜੀ, ਹਾਂਜੀ, ਫਿੱਕਾ ਪੈ ਜਾਂਦਾ ਜੀ, ਹਾਂ। ਇਸ 'ਚ ਨਾ ਪਤਾ ਕਿਆ ਚੱਕਰ ਹੈ ਭਾਜੀ, ਜਿਹੜੀ ਕੁਆਲਿਟੀ ਹੈ ਨਾ HDHMR ਦੀ, ਅਸੀਂ ਲਵਾਉਂਦੇ ਹਾਂ ਐਕਸ਼ਨ ਟੈਸਾ, ਸੈਂਚੁਰੀ, ਦੋਨੋਂ ਬ੍ਰਾਂਡ ਯੂਜ਼ ਕਰਦੇ ਹਾਂ। ਉਹਦੇ ਨਾਲ ਕਿਆ ਹੁੰਦਾ ਹੈ ਕਿ ਜਿਹੜੀ ਐਕਸ਼ਨ ਟੈਸਾ ਹੈ ਨਾ, ਮੇਨ ਬੈਸਟ ਬ੍ਰਾਂਡ ਚੋਂ ਆਉਂਦਾ ਹੈ, ਜਿਹਦੇ ਨਾਲ ਕਿ ਸਾਨੂੰ ਕੋਈ ਕਿਸੇ ਕੰਪਲੇਂਟ ਦਾ ਨਾ ਮਾਤਰ ਹੀ ਚਾਂਸ ਹੁੰਦਾ ਜੀ।
ਬਿਲਕੁਲ।
ਹਾਂਜੀ।
ਜੀ, ਸੋ ਬਹੁਤ ਅੱਛਾ ਹੈ ਇਹ ਵੀ, ਮਤਲਬ ਕਿ ਹੈ ਆਟੋਮੈਟਿਕ ਹੀ ਹੈ ਸਾਰਾ ਪ੍ਰੋਗਰਾਮ ਆਪਣਾ।
ਹਾਂਜੀ, ਹਾਂਜੀ, ਪ੍ਰੋਪਰ ਉਹੀ ਹੈ ਜੀ।
ਹਾਂਜੀ, ਹਾਂਜੀ। ਇਹ ਦਰਵਾਜ਼ੇ ਆਪਣੇ ਤਿਆਰ ਕਰੇ ਹੋਏ ਹਨ?
ਹਾਂਜੀ, ਇਹ ਫਲੱਸ਼ ਡੋਰ ਤਿਆਰ ਕਰੇ ਹੋਏ ਆ ਮਾਈਕੇ ਦੇ ਵਿੱਚ।
ਬਾਕੀ ਸਮਾਨ ਤਾਂ ਤੁਸੀਂ ਕਹਿੰਦੇ ਵੀ ਚਲੇ ਗਿਆ ਸਾਰਾ, ਕਿਚਨਾਂ ਤਿਆਰ ਚਲੇ ਗਏ।
ਹਾਂ, ਸਾਡੇ ਨਾ ਜੀ ਆਪਣੀ ਮੈਨੂਫੈਕਚਰਿੰਗ ਯੂਨਿਟ ਦੇ ਕਾਰਨ ਨਾ ਤਕਰੀਬਨ ਆਈ ਚਲਾਈ ਚੱਲਦੀ ਰਹਿੰਦੀ ਹੈ। ਇੱਕ ਕਿਚਨ ਬਣਦੀ ਹੈ, ਨਾਲ ਦੀ ਨਾਲ ਡਿਸਪੈਚ ਕਰੀ ਜਾਂਦੇ ਆ।
ਜੀ, ਜੀ।
ਉਹਦੇ ਨਾਲ ਫਿਰ ਥੋੜਾ ਟਾਈਮ ਦੀ ਉਹ ਹੁੰਦੀ ਹੈ ਨਾ, ਸਾਡੇ ਕੋਲ ਸ਼ਾਰਟੇਜ ਹੁੰਦੀ ਹੈ।
ਹਾਂਜੀ, ਇਹ ਬੜਾ ਭਾਰੀ ਹੈ ਜੀ, ਵੇਟ ਕਿੰਨਾ ਕੁ ਹੋਊਗਾ ਇਹਦਾ?
ਡੋਰ ਨਿੱਗਰ ਡੋਰ ਹੁੰਦਾ ਜੀ। ਅਸੀਂ ਕਹਿਣ ਦਾ ਮਤਲਬ ਜਿੱਦਾਂ ਲੋਕ ਕਹਿੰਦੇ ਨੇ ਵੀ ਸਾਡੇ 3500 ਦਾ ਦਰਵਾਜ਼ਾ ਲੈ ਲਓ, 2200 ਦਾ ਦਰਵਾਜ਼ਾ ਲੈ ਲਓ।
ਹਾਂਜੀ, ਹਾਂਜੀ।
ਜੋ ਬੰਦਾ 3500, 2200 ਦਾ ਦਰਵਾਜ਼ਾ ਦਊਗਾ, ਉਹ ਬਿਲਕੁਲ ਹਲਕਾ ਹੀ ਦਰਵਾਜ਼ਾ ਹੁੰਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਕਸਟਮਰ ਨੂੰ ਕੋਈ ਗੁੰਮਰਾਹ ਕਰਕੇ ਆਪਣੇ ਕੋਲ ਬੁਲਾਉਣਾ ਨਹੀਂ ਚਾਹੁੰਦੇ ਵੀ ਸਾਡੇ ਕੋਲ 2500 ਦਾ ਦਰਵਾਜ਼ਾ ਹੈ ਜੀ, ਸਾਡੇ ਕੋਲ 3500 ਦਾ ਦਰਵਾਜ਼ਾ।
ਹਾਂਜੀ।
ਦਰਵਾਜ਼ੇ ਦੀ ਕਾਸਟ ਅਸੀਂ ਦਰਵਾਜ਼ਾ ਤੇ ਕੁਆਲਿਟੀ ਦਿਖਾ ਕੇ ਬੰਦੇ ਨੂੰ ਕਹਿੰਦੇ ਆ ਵੀ ਆਹ ਦਰਵਾਜ਼ਾ ਭਾਜੀ ਇੰਨੇ ਦਾ ਪਊਗਾ, ਉਹਦੇ ਵਿੱਚ ਸਾਡੀ ਸ਼ੋਰਟੀ, ਅਸੀਂ ਤੁਹਾਨੂੰ ਇੰਨੇ ਸਾਲ ਦੀ ਗਾਰੰਟੀ ਦੇਵਾਂਗੇ।
ਓਕੇ।
ਹਾਂ, ਅਸੀਂ ਨਹੀਂ ਕਿਸੇ ਨੂੰ ਝੂਠ ਬੋਲ ਕੇ ਵੀ ਕਹਿਣਾ ਚਾਹੁੰਦੇ ਵੀ ਹਾਂ, ਤੁਸੀਂ ਆਪ ਦੇਖੋ ਜੀ, ਜੋ 2500 ਚ ਕੀ ਲਗਾ ਕੇ ਦੇਗਾ।
ਹਾਂਜੀ, ਹਾਂਜੀ, ਹਾਂ। ਕੀ ਲਗਾ ਕੇ ਦੇਊਗਾ। ਚਲੋ, ਜਦੋਂ ਕੁਆਲਿਟੀ ਹੈ, ਫਿਰ ਉਹਦੇ ਵਿੱਚ ਤਾਂ ਫਿਰ ਪੈਸਾ ਤਾਂ ਲੱਗਣਾ ਹੀ ਹੈ ਹਾਂਜੀ, ਹਾਂ।
ਅਸੀਂ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਕਰਦੇ।
ਹਾਂਜੀ। ਠੀਕ ਹੈ ਜੀ। ਸੋ ਲਖਿੰਦਰ ਲੱਕੀ ਜੀ, ਬਹੁਤ ਵਧੀਆ ਤੁਹਾਡਾ ਇਹ ਪ੍ਰੋਸੈਸ ਹੈ।
ਹਾਂਜੀ।
ਬੜੀ ਇਹ ਸਹੂਲਤ ਮਿਲੂਗੀ ਇੱਕ ਆਪਣੇ ਕੁਰਾਲੀ ਸ਼ਹਿਰ ਨੂੰ ਵੀ, ਕਿਉਂਕਿ ਆਪਣੇ ਏਰੀਏ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਕੰਮ ਨਹੀਂ ਹੈਗਾ।
ਹਾਂਜੀ, ਹਾਂਜੀ, ਹਾਂਜੀ।
ਸੋ ਰੇਟ ਵੀ ਤੁਸੀਂ ਲੱਗਦਾ ਵੀ ਵਾਜਬ ਹੀ ਲਾਉਂਗੇ, ਕਿਉਂਕਿ ਆਪਣਾ ਸ਼ਹਿਰ ਹੈ।
ਹਾਂਜੀ, ਹਾਂਜੀ।
ਠੀਕ ਹੈ,
ਰੇਟ ਭਾਜੀ ਮੈਂ ਤੁਹਾਨੂੰ ਦੱਸਦਾ, ਰੇਟ ਆਪਣੇ ਬਿਲਕੁਲ ਜੈਨੂਅਨ ਹੈ।
ਜੀ।
ਬ੍ਰਾਂਡ ਦਾ ਵਰਕ ਦਵਾਂਗੇ।
ਵਾਹ ਜੀ।
ਤੇ ਰੇਟ ਆਪਣੇ ਬਿਲਕੁਲ ਨਾਰਮਲ ਜੈਨੂਅਨ, ਕਾਰਪੈਂਟਰ ਵਾਲੇ ਲਾ ਲਓ, ਚਾਹੇ ਜਿੱਦਾਂ ਵਾਲੇ ਲਾ ਲਓ, ਸਿੰਪਲ ਰੇਟ ਦਵਾਂਗੇ।
ਓਕੇ।
ਕੁਰਾਲੀ ਵਾਲਿਆਂ ਵਾਸਤੇ ਤਾਂ ਕੁਝ ਖਾਸ ਹੈ।
ਓਕੇ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਹਾਂਜੀ।
ਸੋ ਹੁਣ ਜਿਹੜਾ ਆਪਣਾ ਇੱਕ ਤਾਂ ਐਡਰੈਸ ਦੱਸ ਦਿਓ ਇੱਥੇ ਦਾ, ਤੇ ਦੂਜਾ ਕੰਟੈਕਟ ਨੰਬਰ ਵੀ ਦੱਸ ਦਿਓ ਹੁਣ ਜੇ ਕਿਸੇ ਨੇ ਮਤਲਬ ਕਿ ਕਿਸੇ
ਐਡਰੈਸ ਭਾਜੀ ਏਦਾਂ ਹੈ ਕਿ ਜੇ ਤੁਸੀਂ ਗੂਗਲ ਤੇ ਸਰਚ ਮਾਰੋਗੇ ਨਾ ਬਾਇਓਫੋਰਜ ਕਿਚਨ, ਤੁਹਾਨੂੰ ਸਿੱਧੀ ਲੋਕੇਸ਼ਨ ਲੈ ਕੇ ਆਊਗੀ ਇੱਥੇ।
ਓਕੇ।
ਹਾਂ, ਤੇ ਯਾਨੀ ਕਿ ਮੇਰਾ ਵੈਬਸਾਈਟ ਵੀ ਬਣੀ ਹੋਈ ਹੈ ਬਾਇਓਫੋਰਜ ਦੇ ਨਾਂ ਤੇ ਹੀ, ਤੁਸੀਂ ਸਰਚ ਕਰੋਗੇ ਨੈਟ ਤੇ, ਉਹ ਵੀ ਤੁਹਾਨੂੰ ਇਸ ਲੋਕੇਸ਼ਨ ਤੇ ਲਿਆਊਗੀ। ਵੈਸੇ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੰਦਾ, ਜਦੋਂ ਅਸੀਂ ਨਦੀ ਪਰ ਵਾਲੇ ਸਵਾਮੀ ਜੀ ਮਹਾਰਾਜ ਦੇ
ਕੁਰਾਲੀ ਤੋਂ,
ਹਾਂਜੀ, ਨੰਦੀ ਪਲਾਈਵੁੱਡ ਵਾਲੇ ਰੋਡ ਤੇ ਆਉਂਦੇ ਨਾ, ਨਿਹੋਲਕੇ ਵਾਲੇ, ਨਿਹੋਲਕੇ ਤੇ ਦੁਸਾਰਨੇ ਰੋਡ ਤੇ ਬੈਕ ਸਾਈਡ ਤੇ ਹੀ ਆਪਣੀ ਫੈਕਟਰੀ ਹੈ। ਜੀ। ਜਾਂ ਅਸੀਂ PGI ਵਾਲੇ ਰੋਡ ਤੇ ਆਈਏ ਤਾਂ ਦੁਸਾਰਨੇ ਪਿੰਡ ਦੇ ਅੰਦਰ ਤੋਂ ਹੋ ਕੇ ਉਸ ਸਾਈਡ ਨੂੰ, ਜੀ। ਨਿਹੋਲਕਾ ਰੋਡ ਤੇ।
ਬਸ ਫੋਨ ਨੰਬਰ ਤਾਂ ਹੋਊਗਾ ਹੀ।
ਫੋਨ ਨੰਬਰ, ਹਾਂਜੀ, ਹਾਂਜੀ, ਫੋਨ ਨੰਬਰ ਮੇਰਾ ਹੈਗਾ ਜੀ 9781112826, 97811 12826। ਜੀ। ਇਹ ਕੰਟੈਕਟ ਨੰਬਰ ਹੈ ਜੀ ਮੇਰਾ, 24 ਘੰਟੇ ਰਾਤ ਬਰਾਤ ਜਦੋਂ ਤੁਹਾਡਾ ਮਨ ਕਰੇ ਆਪਣੀ ਓਪਨ ਰਹਿੰਦਾ ਜੀ ਨੰਬਰ।
ਚੱਲਦਾ। ਜੀ, ਸੋ ਕਿਸੇ ਨੇ ਵੀ ਫੋਨ ਕਰਕੇ ਮਤਲਬ ਕਿ ਤੁਹਾਡੇ ਕੋਲ ਆ ਸਕਦਾ।
ਹਾਂਜੀ, ਹਾਂਜੀ, ਜ਼ਰੂਰ। ਹਾਂਜੀ। ਜੋ ਸਾਡੇ ਕੋਲ ਕੁਰਾਲੀ ਜਾਂ ਕਿਤੇ ਤੋਂ ਵੀ ਆਉਂਦੇ ਆ, ਜੋ ਸਾਡੇ ਲਈ ਸਪੈਸ਼ਲ ਵੀ ਆਉਂਦੇ, ਅਸੀਂ ਉਹਨਾਂ ਦਾ ਪ੍ਰੋਪਰ ਮਾਣ ਤਾਣ ਕਰਕੇ, ਕਹਿਣ ਦਾ ਮਤਲਬ ਉਹਨਾਂ ਨੂੰ ਇਸ ਤਰ੍ਹਾਂ ਦੀ ਡੀਲ ਦੇਵਾਂਗੇ ਕਿ ਉਹ ਕੰਮ ਕਰਾ ਕੇ ਹੀ ਜਾਣਗੇ। ਉਹਨਾਂ ਨੂੰ ਕੋਈ ਐਕਸਟਰਾ ਚਾਰਜਿਸ ਜਾਂ ਕੁਝ ਵੀ ਹਿਡਨ ਨਹੀਂ, ਕੁਝ ਨਹੀਂ ਹੋਏਗਾ, ਜੋ ਹੋਊਗਾ ਕਲੀਅਰਟੀ ਹੋਏਗੀ।
ਬਿਲਕੁਲ।
ਐਸਟੀਮੇਟ ਜਦੋਂ ਜੇ ਕੋਈ ਦੂਰ ਤੋਂ ਹੈ, ਉਸ ਤੋਂ ਅਸੀਂ ਕੀ ਕਰਦੇ ਹਾਂ, ਵੀਡੀਓ ਕਾਲ ਤੇ ਵੀਡੀਓ ਮੰਗਾ ਲੈਂਦੇ ਹਾਂ। ਹਾਂਜੀ। ਤੇ ਉਹਨਾਂ ਨੂੰ ਕਹਿ ਦਿੰਦੇ ਹਾਂ ਸਾਨੂੰ ਸਾਈਜ਼ ਦੇ ਦਿਓ। ਜੀ। ਸਾਈਜ਼ ਤੋਂ ਬਾਅਦ ਅਸੀਂ ਉਹਨਾਂ ਨੂੰ ਇੱਕ ਐਸਟੀਮੇਟ ਦਿੰਦੇ ਹਾਂ। ਕਸਟਮਰ ਕਹਿੰਦਾ ਵੀ ਸਾਨੂੰ ਇਹ ਐਸਟੀਮੇਟ ਦੇ ਵਿੱਚ, ਸਾਡੇ ਬਜਟ ਦੇ ਵਿੱਚ ਹੈ, ਤੇ ਅਸੀਂ ਵਿਜ਼ਿਟ ਕਰਦੇ ਹਾਂ। ਵਿਜ਼ਿਟ ਕਰਕੇ ਉਸ ਤੋਂ ਬਾਅਦ ਅਸੀਂ ਡੀਲ ਫਾਈਨਲ ਕਰਦੇ ਹਾਂ। ਡੀਲ ਫਾਈਨਲ ਤੋਂ ਬਾਅਦ ਅਸੀਂ ਉਹਨੂੰ ਇੱਕ ਕੰਪਿਊਟਰਾਈਜ਼ਡ 3D kitchen ਦਿੰਦੇ ਹਾਂ ਬਣਾ ਕੇ। ਓਕੇ। ਜਿਸ ਤੋਂ ਸਾਨੂੰ ਆਈਡੀਆ ਆ ਜਾਂਦਾ ਵੀ ਸਾਡੀ ਕਿਚਨ ਐਦਾਂ ਦੀ ਬਣ ਕੇ ਬਣੇਗੀ। ਜੀ। ਤੇ ਉਹ 3D free of cost ਹੈ ਜੀ, ਕੋਈ ਉਹਦੇ ਚਾਰਜਿਸ ਨਹੀਂ ਹੈ। ਉਸ ਤੋਂ ਬਾਅਦ ਅਸੀਂ ਉਸ ਕਿਚਨ ਨੂੰ ਪ੍ਰੋਡਕਸ਼ਨ 'ਚ ਲੈਂਦੇ ਹਾਂ। ਵਾਹ। ਜਦੋਂ ਕਸਟਮਰ ਕਹਿ ਦਿੰਦਾ ਵੀ ਹਾਂ, ਸਾਨੂੰ ਕਿਚਨ ਪਸੰਦ ਆਈ, ਜੀ, ਵੀ ਸਾਨੂੰ ਇਹ 3D ਠੀਕ ਹੈ, ਤੇ ਕਹਿਣ ਦਾ ਮਤਲਬ ਫਿਰ ਉਸ ਤੋਂ ਬਾਅਦ ਅਸੀਂ ਉਹ ਕਿਚਨ ਡਿਜ਼ਾਈਨ ਪ੍ਰੋਡਕਸ਼ਨ 'ਚ ਲੈ ਲੈਂਦੇ ਹਾਂ। ਜੀ। ਹਾਂ, ਵਰਕਿੰਗ ਸਿੰਪਲ ਹੈ। ਪਹਿਲਾਂ ਤੁਹਾਨੂੰ ਪਸੰਦ ਕਰਾਵਾਂਗੇ, ਕਲਰ ਤੁਹਾਨੂੰ ਪਸੰਦ ਕਰਾਵਾਂਗੇ ਫੋਟੋ ਦੇ ਅੰਦਰ। ਜੇ ਤੁਸੀਂ ਜਿਵੇਂ ਜਿੰਨੀ ਵਾਰ ਚੇਂਜ ਕਰਨਾ ਚਾਹੁੰਦੇ ਹੋ ਤਾਂ ਉਨੀ ਵਾਰ ਚੇਂਜ ਕਰੋ, ਕੋਈ ਦਿੱਕਤ ਨਹੀਂ। ਤਸੱਲੀ ਆਪਣੀ ਕਰੋ, ਕੰਮ ਸਾਡਾ।
ਵਾਹ ਜੀ ਵਾਹ।
ਹਾਂਜੀ।
So thank you.
Thank you ਭਾਜੀ।
ਬਹੁਤ ਬਹੁਤ ਕੰਗ੍ਰੈਚੁਲੇਸ਼ਨ।
ਹਾਂਜੀ, ਹਾਂਜੀ, ਬਹੁਤ ਵਧੀਆ।
ਸੋ ਤੁਹਾਡਾ ਕੰਮ ਦਿਨ ਦੁੱਗਣੀ ਰਾਤ ਚੌਗਣੀ ਮਤਲਬ ਕਿ ਵਧੇ ਫੁੱਲੇ, ਪਰਮਾਤਮਾ ਅੱਗੇ ਅਸੀਂ ਵੀ ਇਹੋ ਅਰਦਾਸ ਕਰਦੇ ਹਾਂ।
ਹਾਂਜੀ, ਹਾਂਜੀ, thank you ਭਾਜੀ।
Thank you. ਸੋ ਤੁਸੀਂ ਸੁਣੀ ਹੈ ਇਹ ਪੂਰੀ ਜਾਣਕਾਰੀ। ਸੋ ਸਾਡੇ ਵੱਲੋਂ ਵੀ ਇਹ ਅਪੀਲ ਹੈ ਕਿ ਕਿਸੇ ਨੇ ਵੀ ਆਪਣਾ ਨਵਾਂ ਘਰ, ਨਵਾਂ ਮਕਾਨ, ਨਵੀਂ ਕੋਠੀ, ਨਵਾਂ ਬੰਗਲਾ ਬਣਾਉਣਾ ਹੈ ਤਾਂ ਲੱਕੀ ਜੀ ਨੂੰ ਸੰਪਰਕ ਕਰੋ ਤੇ ਜੋ ਜੋ ਵੀ ਤੁਸੀਂ ਫਰਨੀਚਰ ਬਣਵਾਉਣਾ ਹੈ ਜਾਂ ਲੱਕੜ ਦਾ ਜੋ ਵੀ ਕਿਚਨ ਦਾ ਸਮਾਨ ਬਣਾਉਣਾ, ਕੋਈ ਰੂਮ ਤਿਆਰ ਕਰਨਾ ਹੈ, ਸੋ ਇਹਨਾਂ ਦੇ ਨਾਲ ਕੰਟੈਕਟ ਕਰੋ। ਇਹਨਾਂ ਨੇ ਆਪਣੇ ਨੰਬਰ ਦੱਸ ਦਿੱਤਾ ਹੈ। 24 ਘੰਟੇ ਫੋਨ ਇਹਨਾਂ ਦਾ ਚੱਲਦਾ ਰਹਿੰਦਾ ਹੈ, ਕਦੇ ਵੀ ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ। ਸੋ ਹੋਰ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ। ਧੰਨਵਾਦ।